ਪੰਚਕੂਲਾ ਦੇ ਸੁਲਾਂਤ ਹੋਟਲ ਵਿੱਚ ਜਨਮ ਦਿਨ ਦੀ ਪਾਰਟੀ ਮਨਾਉਣ ਆਏ ਤਿੰਨ ਦੋਸਤਾਂ ਦੀ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਗਈ। ਹੋਟਲ ਦੇ ਬਾਹਰ ਪਾਰਕਿੰਗ 'ਚ ਕਾਰ 'ਚ ਸਵਾਰ ਤਿੰਨ ਦੋਸਤਾਂ ਦੇ ਅਚਾਨਕ ਕਾਰ ਸਵਾਰ ਬਦਮਾਸ਼ਾਂ ਨੇ ਗੋਲੀਆਂ ਚਲਾ ਦਿੱਤੀਆਂ। ਵਿੱਕੀ ਅਤੇ ਵਿਪਨ ਵਾਸੀ ਦਿੱਲੀ ਅਤੇ ਦੀਆਂ ਵਾਸੀ ਹਿਸਾਰ ਕੈਂਟ ਦੀ ਮੌਕੇ ਤੇ ਹੀ ਮੌਤ ਹੋ ਗਈ। ਘਟਨਾ ਦੀ ਸੂਚਨਾ ਮਿਲਦੇ ਹੀ ਪੁਲਿਸ ਟੀਮ ਮੌਕੇ ਤੇ ਪਹੁੰਚ ਗਈ ਅਤੇ ਜਾਂਚ ਸ਼ੁਰੂ ਕਰ ਦਿੱਤੀ। ਪ੍ਰਾਪਤ ਜਾਣਕਾਰੀ ਅਨੁਸਾਰ ਪਿੰਜੌਰ ਦੇ ਹੋਟਲ ਸਲਤਨਤ ਵਿੱਚ ਐਤਵਾਰ ਰਾਤ 8 ਤੋਂ 10 ਦੋਸਤ ਪਾਰਟੀ ਮਨਾਉਣ ਆਏ ਸਨ। ਜੀਰਕਪੁਰ ਦੇ ਰਹਿਣ ਵਾਲੇ ਅਨਿਲ ਭਾਰਦਵਾਜ ਨੇ ਆਪਣੇ ਸਾਰੇ ਦੋਸਤਾਂ ਨੂੰ ਆਪਣੇ ਜਨਮ ਦਿਨ ਤੇ ਬੁਲਾਇਆ ਸੀ। ਪਾਰਟੀ ਤੋਂ ਬਾਅਦ ਜਿਵੇਂ ਹੀ ਸਾਰੇ ਦੋਸਤ ਹੋਟਲ ਦੀ ਪਾਰਕਿੰਗ 'ਚ ਪਹੁੰਚੇ ਤਾਂ ਇੱਕ ਕਾਰ 'ਚ ਸਵਾਰ ਕੁਝ ਬਦਮਾਸ਼ਾਂ ਨੇ ਫਾਇਰਿੰਗ ਸ਼ੁਰੂ ਕਰ ਦਿੱਤੀ। ਲਗਾਤਾਰ ਚੱਲ ਰਹੀ ਗੋਲੀਬਾਰੀ ਕਾਰਨ ਦੋ ਨੌਜਵਾਨਾਂ ਅਤੇ ਇੱਕ ਲੜਕੀ ਦੀ ਗੋਲੀ ਲੱਗਣ ਕਾਰਨ ਮੌਤ ਹੋ ਗਈ। ਸਲਤਨਤ ਹੋਟਲ ਦੇ ਮੈਨੇਜਰ ਮਨੀਲ ਮੋਂਗੀਆ ਅਤੇ ਮੁਲਜ਼ਮ ਮੌਕੇ ਤੋਂ ਫਰਾਰ ਹਨ। ਪੁਲਿਸ ਫੋਰਸ ਮੌਕੇ ਤੇ ਮੌਜੂਦ ਹਨ। ਦੋਵੇਂ ਮ੍ਰਿਤਕ ਲੜਕੇ ਮਾਮਾ ਭਾਂਜਾ ਦੱਸੇ ਜਾਂਦੇ ਹਨ।